ਇਟਲੀ ਵਿੱਚ ਦੋ ਭਾਰਤੀ ਨੌਜਵਾਨਾਂ ਦੇ, ਪੰਜਾਬੀ ਨੌਜਵਾਨਾਂ ਦੇ ਗੁੰਮ ਹੋਣ ਦੀਆਂ ਖਬਰਾਂ ਦੇ ਨਾਲ ਜਿਹੜਾ ਮਾਹੌਲ ਆ ਕਾਫੀ ਤਣਾਅਪੂਰਨ ਬਣਿਆ ਹੋਇਆ ਆ। ਬੀਤੇ ਸਮੇਂ ਦੇ ਵਿੱਚ ਦੋ ਭਾਰਤੀ ਪੰਜਾਬੀ ਨੌਜਵਾਨ ਵੱਖ-ਵੱਖ ਇਲਾਕਿਆਂ ਤੋਂ, ਇੱਕ ਲਾਸੀਓ ਸੂਬੇ ਦੇ ਜ਼ਿਲ੍ਹਾ ਲਤੀਨਾ ਅਧੀਨ ਆਉਂਦੇ ਪੰਤੀਨੀਆ ਤੇ ਦੂਜਾ ਪਾਰਮਾ ਤੋਂ ਲਾਪਤਾ ਆ। jagbani ਨੂੰ ਜਿਹੜੀ ਜਾਣਕਾਰੀ ਭੇਜੀ ਗਈ ਹੈ ਇਹਨਾਂ ਦੇ ਪਰਿਵਾਰਾਂ ਵੱਲੋਂ, ਜਿਹੜੇ ਨੌਜਵਾਨ ਲਾਪਤਾ ਹੋਏ ਆ, ਲਾਸੀਓ ਸੂਬੇ ਦੇ ਜ਼ਿਲ੍ਹਾ ਲਤੀਨਾ ਅਧੀਨ ਆਉਂਦੇ ਸ਼ਹਿਰ ਪੰਤੀਨੀਆ ਤੋਂ ਕੇਵਲ ਸਿੰਘ ਹੁਣੀ ਦੱਸਿਆ ਕਿ ਉਹਨਾਂ ਦਾ ਭਤੀਜਾ ਜਿਹੜਾ ਕਿ ਛੇ ਸਾਲ ਪਹਿਲਾਂ ਨੌ ਮਹੀਨਿਆਂ ਵਾਲੇ ਪੇਪਰਾਂ ਦੇ ਉੱਪਰ ਇਟਲੀ ਆਇਆ ਸੀ, ਇੱਥੇ ਆ ਕੇ ਇਹਨੇ ਨੌਜਵਾਨ ਨੇ ਮਿਹਨਤ ਮੁਸ਼ੱਕਤ ਕਰਦਿਆਂ ਪੇਪਰ ਬਣਾਏ ਤੇ ਹੁਣ ਇੱਥੇ ਆ ਕੇ ਇੱਥੇ ਆ ਕੇ ਇਸ ਨੌਜਵਾਨ ਨੇ ਪੇਪਰ ਬਣਾਉਣ ਤੋਂ ਬਾਅਦ ਇੱਕ ਡੈਰੀ ਫਾਰਮ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਬੀਤੀ ਬਾਈ ਜੁਲਾਈ ਨੂੰ ਇਹ ਨੌਜਵਾਨ ਡੈਰੀ ਫਾਰਮ ਵਿੱਚ ਕਹਿ ਕੇ ਚਲਾ ਗਿਆ ਕਿ ਉਹ ਆਪਣੇ ਚਾਚੇ ਕੇਵਲ ਸਿੰਘ ਕੋਲ ਜਾ ਰਿਹਾ ਆ, ਪਰ ਉਹ ਨੌਜਵਾਨ ਨਾ ਵਾਪਸ ਕੰਮ ਤੇ ਪਹੁੰਚਿਆ ਤੇ ਨਾ ਹੀ ਕੇਵਲ ਸਿੰਘ ਕੋਲ ਪਹੁੰਚਿਆ। ਜਦੋਂ ਕੇਵਲ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹਨਾਂ ਨੇ ਕਾਫੀ ਨੱਠ ਭੱਜ ਕੀਤੀ, ਪਰ ਇਹ ਨੌਜਵਾਨ ਜਿਸ ਦਾ ਨਾਂ ਕਿ ਹਰਮਨਦੀਪ ਸਿੰਘ ਉਰਫ ਕਾਕਾ, ਅਠਾਈ ਸਾਲ ਦਾ ਇਹ ਨੌਜਵਾਨ ਹੈ, ਉਹਦੀ ਜਾਣਕਾਰੀ ਕੋਈ ਨਹੀਂ ਮਿਲ ਸਕੀ। ਅੰਮ੍ਰਿਤਸਰ ਦੇ ਮਾਹਵਾ ਪਿੰਡ ਦੇ ਨਾਲ ਸੰਬੰਧਿਤ ਇਹ ਨੌਜਵਾਨ ਕੰਮ ਤੋਂ ਇਹ ਕਹਿ ਕੇ ਚਲਾ ਗਿਆ ਕਿ ਆਪਣੇ ਚਾਚੇ ਕੋਲ ਜਾ ਰਿਹਾ ਆ ਤੇ ਇਹ ਨੌਜਵਾਨ ਜਦੋਂ ਕਿ ਡੈਰੀ ਫਾਰਮ ਦੇ ਵਿੱਚ ਹੀ ਰਹਿੰਦਾ ਸੀ, ਉੱਥੇ ਹੀ ਸੌਂਦਾ ਸੀ। ਪੁਲਿਸ ਕਾਫੀ ਨੱਠ ਭੱਜ ਕਰ ਰਹੀ ਆ। ਪੁਲਿਸ ਰਿਪੋਰਟ ਦਰਜ ਕਰਵਾ ਦਿੱਤੀ ਹੈ ਕੇਵਲ ਸਿੰਘ ਉਹਨਾਂ ਨੇ ਕਿ ਉਹਨਾਂ ਦਾ ਨੌਜਵਾਨ ਜਿਹੜਾ ਭਤੀਜਾ ਲਾਪਤਾ ਆ, ਪਰ ਹਲੇ ਤੱਕ ਕੋਈ ਉਗ ਸੁਗ ਨਹੀਂ ਮਿਲ ਸਕੀ। ਜਦੋਂ ਕਿ ਨੌਜਵਾਨ ਦਾ ਜਿਹੜਾ ਮੋਬਾਈਲ ਹੈ, ਉਸਦੇ ਪੇਪਰ ਵੀ ਡੈਰੀ ਫਾਰਮ ਦੇ ਵਿੱਚ ਹੀ ਹਨ, ਉਹ ਉੱਥੇ ਹੀ ਛੱਡ ਗਿਆ ਤੇ ਉਹ ਕਿੱਧਰ ਚਲਾ ਗਿਆ ਹਲੇ ਕੋਈ ਜਾਣਕਾਰੀ ਨਹੀਂ ਮਿਲ ਰਹੀ, ਜਿਹੜਾ ਕਿ ਇੱਕ ਚਿੰਤਾ ਦਾ ਵਿਸ਼ਾ ਆ। ਦੂਜੇ ਪਾਸੇ ਪਾਰਮਾ ਤੋਂ ਪਰਮਜੀਤ ਸਿੰਘ ਨੇ jagbani ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦਾ ਸਕਾ ਭਤੀਜਾ ਜਿਹੜਾ ਕਿ ਇੱਕ ਸਾਲ ਪਹਿਲਾਂ ਧਰਮਕੋਟ ਜ਼ਿਲ੍ਹਾ ਮੋਗਾ ਤੋਂ ਇਟਲੀ ਆਇਆ ਸੀ, ਕੁਝ ਮਹੀਨੇ ਇੱਥੇ ਕੰਮ ਕੀਤਾ ਇਸ ਨੌਜਵਾਨ ਨੇ, ਪਰ ਹੁਣ ਵਿਹਲਾ ਸੀ ਤੇ ਘਰੋਂ ਬੀਤੇ ਸਮੇਂ ਦੇ ਵਿੱਚ ਘਰੋਂ ਕਹਿ ਕੇ ਚਲਾ ਗਿਆ ਕਿ ਉਹ ਪਾਰਕ ਦੇ ਵਿੱਚ ਜਾ ਰਿਹਾ, ਜਿਹੜਾ ਕਿ ਘਰ ਦੇ ਨੇੜੇ ਹੀ ਸੀਗਾ, ਪਰ ਦੁਪਹਿਰ ਤੱਕ ਉਹਨਾਂ ਦਾ ਉਹਦੇ ਨਾਲ ਰਾਬਤਾ ਰਿਹਾ। ਉਸ ਤੋਂ ਬਾਅਦ ਉਸ ਦਾ ਫੋਨ ਨਹੀਂ ਲੱਗਿਆ ਤੇ ਪਤਾ ਨਹੀਂ ਲੱਗ ਰਿਹਾ ਉਹਨਾਂ ਦਾ ਭਤੀਜਾ ਜਸਕਰਨ ਸਿੰਘ ਜਿਹੜਾ ਕਿ ਚੌਵੀ ਸਾਲ ਦਾ ਆ, ਉਹ ਕਿੱਧਰ ਚਲਾ ਗਿਆ। ਪੁਲਿਸ ਕੋਲ ਰਿਪੋਰਟ ਦਰਜ ਕਰਵਾ ਦਿੱਤੀ ਆ, ਪਰ ਇਹਨਾਂ ਦੋਨਾਂ ਨੌਜਵਾਨਾਂ ਦੀ ਹਲੇ ਤੱਕ ਕੋਈ ਜਾਣਕਾਰੀ ਨਹੀਂ ਮਿਲ ਸਕੀ। ਇਸ ਗੁੰਮਸ਼ੁਦਗੀ ਦੀਆਂ ਘਟਨਾਵਾਂ ਦੇ ਨਾਲ ਭਾਰਤੀ ਭਾਈਚਾਰੇ ਦੇ ਵਿੱਚ ਸਹਿਮ ਦੇਖਿਆ ਜਾ ਰਿਹਾ ਹੈ ਤੇ ਸਾਡੀ ਇਟਲੀ ਰਹਿਣ ਬਸੇਰਾ ਕਰਦੇ ਭਾਰਤੀ ਭਾਈਚਾਰੇ ਨੂੰ ਤਾਕੀਦ ਹੈ ਕਿ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ। ਤੇ ਦੂਜੇ ਪਾਸੇ ਇਹਨਾਂ ਦੋਨਾਂ ਪਰਿਵਾਰਾਂ ਨੇ ਜਿਨ੍ਹਾਂ ਦੇ ਬੱਚੇ ਗੁੰਮ ਹੋਏ ਆ, ਉਹਨਾਂ ਨੇ jagbani ਦੇ ਮਾਧਿਅਮ ਰਾਹੀਂ ਇਟਲੀ ਦੇ ਭਾਰਤੀ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਲੱਭਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਜਿਹੜਾ ਪਰਿਵਾਰ ਦੇ ਵਿੱਚ ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਆ, ਉਹਨੂੰ ਰੋਕਿਆ ਜਾ ਸਕੇ, ਉਹਨੂੰ ਠੀਕ ਕੀਤਾ ਜਾ ਸਕੇ, ਕਿਉਂਕਿ ਮਾਪਿਆਂ ਨੇ ਦਿਲ ਤੇ ਪੱਥਰ ਰੱਖ ਕੇ ਬੱਚਿਆਂ ਨੂੰ ਇਟਲੀ ਭਵਿੱਖ ਬਿਹਤਰ ਬਣਾਉਣ ਲਈ ਭੇਜਿਆ ਤੇ ਇਹ ਜਿਹੜੀ ਇਹਨਾਂ ਦੀ ਗੁੰਮਸ਼ੁਦਗੀ ਆ, ਇਹਨਾਂ ਦਾ ਲਾਪਤਾ ਹੋ ਜਾਣਾ ਮਾਪਿਆਂ ਦੇ ਲਈ ਇੱਕ ਅਸਹਿ ਸਦਮਾ ਆ, ਜਿਸ ਦੇ ਨਾਲ ਕਿ ਸਮੁੱਚਾ ਭਾਰਤੀ ਭਾਈਚਾਰਾ ਸਦਮੇ ਦੇ ਵਿੱਚ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਾਰਮਾ ਇਟਲੀ ਤੋਂ ਬੋਲਦੇ ਹਾਂ, ਸਾਡਾ ਇੱਥੇ ਚਵੈਲੋ ਤੋਂ। ਤੇ ਸਾਡਾ ਭਤੀਜਾ ਕਰਮਵੀਰ ਸਿੰਘ ਪਿਛਲੀ ਸੋਲਾਂ ਤਰੀਕ ਦਿਨ ਬੁੱਧਵਾਰ ਨੂੰ ਘਰੋਂ ਸਾਢੇ ਅੱਠ ਵਜੇ ਸਾਡੇ ਕੋਲੋਂ ਗਿਆ ਜੀ, ਐਂ ਕਹਿ ਕੇ ਵੀ ਮੈਂ ਪਾਰਕ ਚੱਲਿਆ ਘੁੰਮਣ ਉੱਥੇ। ਤੇ ਉਸ ਤੋਂ ਬਾਅਦ ਸਾਡਾ ਦਸ ਸਾਢੇ ਦਸ ਵਜੇ ਉਹਦੇ ਨਾਲ ਗੱਲਬਾਤ ਹੋਈ ਆ। ਫਿਰ ਢਾਈ ਵਜੇ ਤੋਂ ਬਾਅਦ ਸਾਡੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹ ਕਿਸੇ ਪਾਸੇ ਭਾਈ ਜੀ ਚਲਿਆ ਗਿਆ, ਗੁੰਮ ਹੋ ਗਿਆ। ਤੇ ਪਲੀਜ਼ ਸਾਡੀ ਹੈਲਪ ਕੀਤੀ ਜਾਵੇ। ਜੇ ਕਿਸੇ ਨੇ ਵੇਖਿਆ ਹੋਵੇ ਜਾਂ ਕਿਸੇ ਨੂੰ ਪਤਾ ਹੋਵੇ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਪਲੀਜ਼ ਕੰਟੈਕਟ ਕਰਨ ਤੇ ਬਹੁਤ ਧੰਨਵਾਦ ਹੋਊਗਾ ਸਾਰਿਆਂ ਦਾ ਪਲੀਜ਼।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥਕਰੀਆ।